ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਇੱਧਰ ਲੱਗੀ ਆ ਮਾਹੀ ਪੜ੍ਹਾਈਆਂ ਪੜੂਈਆਂ ਕਰਨ ਆਪਣੀ ਹਾਲ। ਹੁਣ ਅੱਗੇ ਨਾਲੋਂ ਤਾਂ ਫਰਕ ਗਾ। ਮਾਹੂ, ਠੀਕ ਆ ਹੁਣ? ਠੀਕ ਹੈ। ਨੀ ਇਹ ਅੱਜ ਕੱਲ ਉਲਟੇ ਜਵਾਬ ਹੀ ਬੜਾ ਦੇ ਰਹੀ ਆ, ਜਾਣੀ ਕਿ ਜੇ ਆਪਾਂ ਸਿੱਧਾ ਪੁੱਛਾਂਗੇ ਨਾ, ਇਹਨੇ ਪੁੱਠੇ ਹੀ ਜਾ ਕੇ ਜਵਾਬ ਦੇਣਾ ਗਾ। ਹੁਣੀ ਸੋ ਕੇ ਉੱਠੀ ਆ, ਕਹਿੰਦੀ ਮੰਮਾ ਮੈਂ ਪੜ੍ਹਨਾ ਗਾ। ਹੁਣ 2 ਦਿਨ ਹੋ ਗਏ ਦੀ ਛੁੱਟੀ ਕਰਵਾਈ ਆ। ਉਹਦੇ ਗਰੁੱਪ 'ਚ ਮੈਸੇਜ ਆ ਗਿਆ ਸੀ ਅੱਜ ਕੀ ਕੀ ਸਿਲੇਬਸ ਕਰਵਾਇਆ ਗਾ, ਉਹ ਕਰ ਰਹੀ ਆ। ਤੇ ਇਹਦਾ ਮੂਡ ਤੇ ਡਿਪੈਂਡ ਆ, ਤੁਹਾਨੂੰ ਪਤਾ ਹੀ ਆ ਬੱਚਿਆਂ ਦੇ ਅੱਜ ਕੱਲ। ਮਾਹੀ ਦੇ ਪਾਪਾ ਦੇਖ ਰਹੇ ਉੱਥੇ ਟੀਵੀ। ਅੱਜ ਆਪਾਂ ਕੋਈ ਕੁਕਿੰਗ ਦੀ ਵੀਡੀਓ ਨਹੀਂ ਲੈ ਕੇ ਆਏਗੇ ਆਪਾਂ। ਮੈਂ ਕਿਹਾ ਚੱਲ ਅੱਜ ਗੱਲਾਂ ਬਾਤਾਂ ਮਾਰਦੇ ਆ, ਤਾਂ ਕਰਕੇ ਮਾਹੀ ਉਹ ਦੇਖ ਲਓ ਕੀ ਕੁਛ ਕਰੀ ਜਾਂਦੀ ਹੈ। ਕੀ ਕਰ ਰਹੇ ਆ ਮਾਹੀ? ਹੈ ਸਟਾਰ ਮਿਲਿਆ ਮਾਹੂ ਤਾਂ ਫਿਰ ਗੁੱਡ ਗਰਲ ਆ ਨਾ। ਮਾਹੀ ਨੂੰ ਬੁੱਕਸ ਤੇ ਸਟਾਰ ਮਿਲਦਾ ਹੁੰਦਾ ਗਾ। ਸਟਾਰ ਦਿਖਾਵਾਂ? ਲੋ ਫਰੈਂਡਸ, ਤੁਸੀਂ ਸਟਾਰ ਦੇਖ ਲਓ ਮਾਹੀ ਦਾ। ਦੇਖ ਲਿਆ ਬਸ। ਹੋਰ ਫਿਰ ਹੁਣ ਜੇ ਉਹਨਾਂ ਨੇ ਸਟਾਰ ਦੇਖਿਆ, ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਕਿ ਅੱਜ? ਸਤਿ ਸ਼੍ਰੀ ਅਕਾਲ ਬੁਲਾਓ, ਦੇਖੋ ਅੱਛੇ ਬੱਚੇ ਬਣ ਕੇ। ਮਾਹੀ ਸਾਡੀ ਜਿਹੜੀ ਅਨਾਇਆ ਨਹੀਂ ਹੈਗੀ YouTube ਤੇ ਹਨਾ, ਬਹੁਤ ਫੇਮਸ ਆ। ਅਨਾਇਆ ਤੇ ਅਮਾਇਰਾ ਹਨਾ, ਇਹਨਾਂ ਦੀ ਵੀਡੀਓ ਬਹੁਤ ਦੇਖਦੀ ਆ, ਮੈਨੂੰ ਬਹੁਤ ਵਧੀਆ ਲੱਗਦਾ। ਉਹਨਾਂ ਨੂੰ ਮਿਲਣਾਗਾ ਤੂੰ?
ਹਾਂ।
ਹੈਂ, ਫਿਰ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਫੇਰ ਹੀ ਮਿਲਦੇ ਹੁੰਦੇ ਆ। ਉਹ ਵੀ ਦੇਖਣਗੇ ਤੇਰੀ ਵੀਡੀਓ, ਉਹ ਕਹਿਣਗੇ ਵੀ ਮਾਹੀ ਤਾਂ ਬਹੁਤ ਗੁੱਡ ਗਰਲ ਆ, ਅਸੀਂ ਤਾਂ ਆਪ ਮਾਹੀ ਨੂੰ ਮਿਲਣਾ। ਅੱਛੇ ਬੱਚੇ, ਸਿੱਧਾ ਹੋ ਕੇ, ਸਟੈਂਡ ਹੋ ਕੇ। ਹਾਂ, ਹੁਣ ਬੋਲੋ। ਹੱਥ ਤਾਂ ਦੀਂਦੇ ਨੀ ਤੇਰੇ, ਥੱਲੇ ਨੂੰ ਜੋੜੇ, ਉੱਤੇ ਨੂੰ ਜੋੜ ਕੇ ਦੇਖੋ, ਹੱਥ ਥੱਲੇ ਨੂੰ ਜੋੜੇ ਹੋਏ ਆ। ਹਾਂ, ਅੱਛਾ, ਕੀ ਜੇ ਉਹ ਤੈਨੂੰ ਮਿਲਣ ਆ ਗਈਆਂ, ਫਿਰ ਤੂੰ ਉਹਨਾਂ ਨੂੰ ਕੀ ਕਹੇਂਗਾ?
ਅਨਾਇਆ।
ਅਨਾਇਆ ਦੀਦੀ ਆ, ਉਹ ਤਾਂ ਵੱਡੇ ਨੇ। ਉਹਨਾਂ ਨੂੰ ਜੱਫੀ ਪਾਏਂਗਾ ਫਿਰ? ਹੈਂ?
ਵੱਡੀ ਆ, ਅਨਾਇਆ ਛੋਟੀ ਆ।
ਓਹੋ, ਅੱਛਾ, ਤੈਨੂੰ ਉਹਨਾਂ ਦੀ ਵੀਡੀਓਜ਼ ਵਧੀਆ ਲੱਗਦੀਆਂ ਨੇ?
ਹਾਂਜੀ।
ਸੱਚੀ?
ਹਾਂਜੀ।
ਸਾਰੀ ਦਿਹਾੜੀ ਉਹਨਾਂ ਦੀਆਂ ਵੀਡੀਓ ਦੇਖਦਾ ਹੁੰਦਾ ਨਾ ਤੂੰ? ਅੱਛਾ, ਜੇ ਉਹ ਤੈਨੂੰ ਮਿਲਣ ਆ ਗਈਆਂ ਫੇਰ ਕੀ ਕਰੇਂਗਾ?
ਮੈਂ ਉਹਨਾਂ ਲਈ ਚੋਕਲੇਟ ਲੈ ਕੇ ਜਾਊਂ।
ਅੱਛਾ, ਫਿਰ ਤੂੰ ਉਹਨਾਂ ਲਈ ਚਾਕਲੇਟ ਲਿਆਏਂਗਾ?
ਹਾਂ।
ਅੱਛਾ।
ਹਾਂ।
ਸੱਚੀ?
ਹਾਂ, ਯੰਮੀ ਯੰਮੀ।
ਯੰਮੀ ਯੰਮੀ?
ਹਾਂ।
ਠੀਕ ਹੈ। ਫਿਰ ਅੱਜ ਹੁਣ ਪੜ੍ਹਾਈ ਕੀ ਕਰਦਾਂਗਾ ਤੂੰ?
ਆ 10।
ਹੈਂ? 10। ਅੱਛਾ, 10 ਲਿਖਣ ਲੱਗਿਆ ਹੋਇਆ ਹੈਗਾ। ਅੱਛਾ, ਦਿਖਾਓ ਫਰੈਂਡਸ ਨੂੰ ਕਿਹੜਾ 10 ਲਿਖਣ ਲੱਗਿਆ ਹੋਇਆ ਹੈਗਾ। ਕਾਪੀ ਚੱਕ ਕੇ ਬੁੱਕ ਐਂ ਕਰਕੇ ਚੱਕੀ ਹੁੰਦੀ ਹੈ, ਐਂ ਕਰਕੇ ਦੇਖ। ਹੁਣ 10 4।
10 4।
10 10 ਹੁੰਦਾ ਹੈ ਨਾ। ਅੱਛਾ, ਕਾਊਂਟਿੰਗ ਸੁਣਾ ਦੇ ਫਿਰ ਇਹਨਾਂ ਨੂੰ, ਫਰੈਂਡਸ ਨੂੰ ਅੱਜ ਸੁਣਾਏਗਾ? ਮਾਹੂ ਬਹੁਤ ਗੁੱਡ ਗਰਲ ਆ ਹਨਾ, ਮਾਹੂ ਪੜ੍ਹਦਾ ਹੁੰਦਾ ਗਾ। ਦੇਖੋ ਫਰੈਂਡਸ, ਮਾਹੀ ਸਾਡੀ ਲੱਗੀ ਹੋਈ ਆ ਪੜ੍ਹਾਈਆਂ ਕਰਨ ਹਨਾ। ਪੜ੍ਹਾਈ ਕਰਦਾ ਕਿ ਨਹੀਂ ਕਰਦਾ ਵੈਸੇ? ਹੈ ਕਾਕੂ, ਪੜ੍ਹਾਈ ਕਰਦਾ ਕਿ ਤੂੰ ਨਹੀਂ? ਕਹਿੰਦੇ ਮੈਂ ਨਹੀਂ ਕਰਦੀ।
ਮੈਂ ਨਹੀਂ ਕਰਦਾ।
ਤੂੰ ਨਹੀਂ ਕਰਦਾ? ਜਿਹੜੇ ਅਨਾਇਆ ਤੇ ਅਮੈਰਾ ਗਾ ਨਾ, ਉਹ ਪੜ੍ਹਾਈ ਕਰਦੇ ਹੁੰਦੇ ਆ।
ਮੇਰਾ ਤਾਂ ਹੈ ਫੋਨ।
ਹੈ?
ਮੇਰਾ ਤਾਂ ਹੈ ਫੋਨ।
ਫੋਨ ਨਹੀਂ, ਅਮਾਇਰਾ ਦੀਦੀ ਜਿਹਦੀ ਵੀਡੀਓ ਨਹੀਂ ਦੇਖਦਾ ਹੁੰਦਾ, ਤੈਨੂੰ ਵਧੀਆ, ਬਹੁਤ ਵਧੀਆ ਲੱਗਦੀਆਂ ਹਨਾ। ਓਹੋ, ਹੁਣ ਤੂੰ ਪਈ ਆ ਤੇ ਇੰਨਾ ਗਾ। ਲੋ ਜੀ, ਆਪਾਂ ਕਰ ਰਹੇ ਹਾਂ, ਦੇਖੋ ਬਾਸੀਆਂ ਲਈ ਜਾਂਦੀ ਆ। ਕਾਕੂ ਨੂੰ ਅੱਜ ਆ ਰਹੀ ਹੈ ਨੀਨੀ ਨੀਨੀ, ਹੈ ਨਾ? ਨਹੀਂ ਮਾਹੀ, ਅੱਜ ਨੀਨੀ ਆ ਰਹੀ ਆ। ਮਾਹੀ ਦੀਆਂ ਕਰਾਈਆਂ ਸੀ ਆਪਾਂ ਦੋ ਛੁੱਟੀਆਂ, ਹੁਣ ਕੱਲ੍ਹ ਨੂੰ ਭੇਜਾਂਗੇ ਸਕੂਲ। ਕਿਉਂ ਨਹੀਂ? ਸਵੇਰ ਦੋ ਦਿਨ ਤਾਂ ਹੋ ਗਏ ਰੋਈ ਜਾਂਦਾ, ਮੈਂ ਸਕੂਲ ਜਾਣਾ, ਸਕੂਲ ਜਾਣਾ। ਹੁਣ ਮੈਂ ਕਹਿਤਾ ਕੱਲ ਨੂੰ ਸਕੂਲ ਜਾਈ, ਹੁਣ ਤੂੰ ਐਂ ਕਰ, ਜਾਣਾ ਨੀਗਾ?
ਛੁੱਟੀ।
ਕਾਹਦੀ ਛੁੱਟੀ ਆ ਬਈ?
ਛੁੱਟੀ।
ਛੁੱਟੀ ਕਿਹਨੇ ਕਰਾਉਣੀ ਆ? ਕਰਾਉਣੀ ਨਹੀਂ, ਛੁੱਟੀ ਨਹੀਂ ਕਰਾਉਣੀ। ਹੁਣ ਆਪਾਂ ਇਹਨੂੰ ਸਕੂਲ ਭੇਜਣਾ, ਠੀਕ ਹੈ ਫਰੈਂਡਸ, ਹਨਾ? ਮਾਹੀ ਨੂੰ ਸਕੂਲ ਭੇਜਣਾ ਚਾਹੀਦਾ ਨਾ, ਤੁਸੀਂ ਆਪ ਹੀ ਦੱਸੋ। ਦੋ ਛੁੱਟੀਆਂ ਹੋ ਗਈਆਂ ਹੁਣ ਇਹਨੇ। ਅੱਛਾ, ਬੁੱਕਸ ਨੂੰ ਪੈਰ ਕੌਣ ਲਾਉਂਦਾ ਹੁੰਦਾ, ਪਹਿਲਾਂ ਮੈਨੂੰ ਐਂ ਦੱਸੋ। ਹੈਂ? ਮੈਂ ਕਦੋਂ ਪੈਰ ਲਗਾ ਰਹੀ ਹਾਂ ਬੁੱਕਸ? ਚਲੋ ਜਿਓਮੈਟਰੀ ਬਾਕਸ ਵਗੈਰਾ ਪੁੱਤ ਉਹਦੇ ਵਿੱਚ ਪਾਓ, ਪੈਨਸਲ ਵਗੈਰਾ ਆਪਣੀ। ਅੱਜ ਜੀ ਮੈਂ ਕਿਹਾ ਚੱਲ ਛੋਟਾ ਜਿਹਾ ਵਲੌਗ ਬਣਾ ਲੈਂਦੇ ਹਾਂ ਆਪਾਂ, ਤਾਂ ਕਰਕੇ ਵੀ ਮਾਹੀ ਨਾਲ ਗੱਲਾਂ ਬਾਤਾਂ ਮਾਰਦੇ ਆ, ਹਨਾ ਮਾਹੂ? ਚਲੋ ਉੱਠੋ।
ਪੈਨਸਿਲ ਕਿੱਥੇ ਹੈ? ਪੈਨਸਿਲ ਛੁਪਾ ਲਈ, ਛੁਪਾ ਲਈ, ਛੁਪਾ ਲਈ, ਛੁਪਾ ਲਈ। ਮਾਹੂ ਹੈਗਾ ਸਾਡਾ ਬਹੁਤ ਖਰਾਬ। ਅੱਛਾ, ਮਾਹੀ ਦਾ ਬਰਥਡੇ ਆ ਰਿਹਾ ਨਵੰਬਰ ਚ, ਹਨਾ ਮਾਹੂ? ਕੀ ਲਏਗਾ ਬਰਥਡੇ ਤੇ? ਸਾਈਕਲ ਹੀ? ਪੱਕਾ? ਅੱਛਾ, ਉਹ ਰੇਜ਼ਰ ਵੀ ਚੱਕੋ ਪਹਿਲਾਂ। ਕਹਿਣਾ ਤਾਂ ਮੰਨਦਾ ਨਹੀਂ ਤੂੰ, ਸ਼ੈਤਾਨ ਬੱਚੇ। ਹੈਂ? Papa mummy. ਮਾਹੂ, ਹੁਣ ਦੱਸ ਤਾਂ ਦੇ, ਬਰਥਡੇ ਤੇ ਅੱਛਾ ਹਨਾ ਸਾਰੇ ਫਰੈਂਡਸ ਨੂੰ ਕੀ ਖਿਲਾਏਂਗਾ ਤੂੰ? ਮੋਮੋਸ। ਆਪਦੀ ਫੇਵਰੇਟ ਹੀ ਦੱਸ ਰਿਹਾ ਕਿ ਵੀ ਮੈਂ ਮੋਮੋਸ ਖਾ ਕੇ ਬਹੁਤ ਖੁਸ਼ ਹੁੰਨਾ ਗਾ, ਹਨਾ? ਬੋਲ। ਲੋ ਜੀ, ਆਪਾਂ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਆਂ। ਜੇ ਤੁਹਾਨੂੰ ਆਪਣੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਮਾਹੀ ਦੀ ਵਧੀਆ ਵਧੀਆ ਕਮੈਂਟ ਕਰ ਦਿਓ ਜੀ। ਧੰਨਵਾਦ।